ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਪਹੁੰਚੇ ਹੋਏ ਆ ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਡਹਿਰ ਮੁੰਡੀਆਂ। ਇੱਥੇ ਆਪਣੇ ਹਨਾ ਪਿੰਡ ਦੀ ਰਿਸ਼ਤੇਦਾਰੀ ਵੀ ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਹੀ ਹੋਣਾ ਹਨਾ, ਵੀ ਇੱਥੇ ਅੱਜ ਮੱਕੀ ਵੱਢਣ ਪਹੁੰਚੇ ਤੇ ਹੈਗੇ ਤੇ ਉਰੇ ਇਹਨਾਂ ਦੇ ਨੌ ਸਾਢੇ ਨੌ ਕਿੱਲਿਆਂ ਦਾ ਗੇਟ ਤਾਂ ਮੱਕੀ ਦਾ। ਬਾਕੀ ਇੱਥੇ ਹੋਰ ਵੀ ਆ ਨਾ ਤਿੰਨ ਚਾਰ ਕਿੱਲੇ ਨਾਲੇ ਆ। ਚਲੋ ਦਿਹਾੜੀ ਅੱਜ ਬਾਬਾ ਜੀ ਦੀ ਕਿਰਪਾ ਨਾਲ ਇੱਥੇ ਵਧੀਆ ਹਨਾ ਕੰਮ ਠੋਕ ਕੇ ਲੱਗੀ ਪੂਰੀ। ਬਾਕੀ ਇਹਨਾਂ ਦੇ ਪੰਜ ਛੇ ਕਿੱਲੇ ਤਾਂ ਵੱਢੇ ਗਏ, ਵੱਜ ਗਿਆ ਇੱਕ ਡੇਢ ਦਾ ਟਾਈਮ ਹੋ ਗਿਆ, ਲਾਤੀਆਂ ਟੀਸੀਆਂ। ਬਾਕੀ ਮੱਕੀ ਬਹੁਤ ਸੁੱਕੀ ਦੀ ਆ। ਜਿਹੜੇ ਆ ਨਾ ਆਹ ਖੇਤ ਵੱਢਦੀ ਆ ਹੁਣ ਕੰਬਾਈਨ, ਇਹ ਥੋੜੇ ਜਿਹੇ ਨਰਮ ਆ, ਪਰ ਜਿਹੜੇ ਤੇ ਪਹਿਲਾਂ ਵਾਲੇ ਆਹ ਖੇਤ ਵੱਢੇ ਆ ਨਾ, ਇਹਦਾ ਤੁਸੀਂ ਹਿਸਾਬ ਲਾ ਲਓ, ਪੜਦਿਆਂ ਦੇ ਹਿਸਾਬ ਲਾ ਲਓ ਵੀ ਜਮੇ ਐ ਖਰੋਟ ਵਾਂਗੂ ਸੁੱਕੀ ਪਈ ਦੀ ਮੱਕੀ। ਬਹੁਤ ਵਧੀਆ ਲੋਟ ਆਇਆ ਕੰਮ, ਐ ਟਾਈਮ ਤੇ ਮੱਕੀ ਵੱਢ ਹੋਈ ਆ ਪੂਰੇ ਟਾਈਮ ਤੇ, ਜਿਹਨੂੰ ਆਪਾਂ ਕਹਿ ਦਿੰਦੇ ਆ ਨਾ ਵੀ ਐ ਸੈੱਟ ਟਾਈਮ ਹੁੰਦਾ ਜਿਹੜਾ ਮੱਕੀ ਦਾ, ਉੱਥੇ ਆ ਕੇ ਵੱਢ ਹੋਈ ਆ ਇਹ। ਬਾਕੀ ਆਪਾਂ ਅੰਕਲ ਉਹਨਾਂ ਤੋਂ ਪੁੱਛਦੇ ਆ ਨਾ ਵੀ ਕਿੱਦਾਂ ਦੀ ਰਹੀ ਇਹਨਾਂ ਦੇ ਵਢਾਈ। ਬਾਕੀ ਇਹ ਜ਼ਿਮੀਂਦਾਰਾਂ ਤੋਂ ਹੀ ਪਤਾ ਲੱਗਦਾ ਹਨਾ ਬਾਈ। ਬਾਕੀ ਕਟਰ ਦੀ ਸਾਨੂੰ ਕੱਲ ਵੀਡੀਓ ਦੇ ਵਿੱਚ ਵੀ ਦੱਸਿਆ ਤਾ ਨਾ ਵੀ ਜਿਵੇਂ ਆਪਣੇ ਕਟਰ ਦੀ ਆਪਾਂ ਸੈਟਿੰਗ ਕਰੀ ਆ, ਉਹਦਾ ਬਹੁਤ ਫਰਕ ਪੈ ਗਿਆ ਬਾਈ। ਸੈਟਿੰਗ ਇਹੀ ਕਰੀ ਆ ਵੀ ਜਿਹੜੇ ਕਿਰਪਾਨਾਂ ਕਿਰਪੂਨਾਂ ਦੀਆਂ ਹਨਾ, ਬਲੇਡ ਹੋ ਗਏ, ਕਿਰਪਾਨਾਂ ਹੋ ਗਈਆਂ, ਆਪਦੇ ਹਿਸਾਬ ਨਾਲ ਬੰਨੀਆਂ, ਕੋਈ ਵੀ ਇਹਨਾਂ ਦੇ ਵਿੱਚ ਕਮੀ ਪੇਸ਼ੀ ਛੱਡੀ ਨਹੀਂ, ਐਨ ਓਕੇ ਦੀ ਰਿਪੋਰਟ ਕਰਕੇ ਕਰੀ ਆ। ਬਾਕੀ ਗਰਮੀ ਅੱਜ ਫੇਰ ਬਹੁਤ ਆ ਬਾਈ, ਕੱਲ ਪੰਤਾਲੀ ਦਾ ਟੈਂਪਰੇਚਰ ਤਾ, ਅੱਜ ਫੇਰ ਪੰਤਾਲੀ ਨੂੰ ਢੁਕਿਆ ਹੋਇਆ, ਬਸ ਦੋ ਤਿੰਨ ਤਿੰਨ ਕੁ ਪੁਆਇੰਟ ਦਾ ਫਰਕ ਆ ਅੱਜ ਵੀ। ਅੱਜ ਥੋੜੀ ਜਿਹੀ ਹਵਾ ਚੱਲਦੀ ਆ, ਹਵਾ ਚੱਲਣ ਕਰਕੇ ਹਨਾ ਥੋੜਾ ਜਿਹਾ ਅੱਜ ਗਰਮੀ ਦਾ ਜਿਹੜਾ ਘੱਟ ਆ, ਨਹੀਂ ਤਾਂ ਗਰਮੀ ਨੇ ਧੂੜ ਕੱਢੀ ਪਈ ਤੀ। ਉਹ ਲੱਗਿਆ ਰਾਜੂ ਟੈਂਕ ਪਾਉਣ। ਇਹ ਤੀਆ ਟਰਾਲਾ ਭਰਨ ਲੱਗਿਆ ਜੀ ਇਹਨਾਂ ਦਾ। ਨੌ ਕਿੱਲੇ ਆ, ਛੇ ਕੁ ਦੇ ਕਰੀਬ ਵੱਢੇ ਗਏ, ਤਿੰਨ ਕਿੱਲੇ ਰਹਿ ਗਏ, ਇੱਕ ਆਹ ਰਹਿ ਗਿਆ, ਇੱਕ ਉਹ ਥੱਲੇ ਰਹਿ ਗਿਆ, ਇਹਦੇ ਥੱਲੇ ਆ ਇੱਕ ਕਿੱਲਾ। ਤਿੰਨ ਕਿੱਲਿਆਂ ਦਾ ਗੇੜ ਰਹਿ ਗਿਆ। ਘੇਰੇ ਛੋਟੇ ਹੋਣ ਕਰਕੇ ਹਨਾ ਹੋ ਗਿਆ, ਜੇ ਕਿਤੇ ਘੇਰੇ ਮੰਨ ਲਓ ਨੌ ਕਿੱਲਿਆਂ ਦਾ ਇੱਕੋ ਪਲਾਟ ਹੁੰਦਾ ਜਾਂ ਦੋ ਹੁੰਦੇ, ਫੇਰ ਤਾਂ ਲਵੇ ਲੱਗ ਜਾਂਦੇ ਹੁਣ ਨੂੰ। ਬਾਕੀ ਜਿਹੜੀ ਵਢਾਈ ਆ ਨਾ ਬਾਈ, ਸਾਰੇ ਏਰੀਏ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਦੇ ਵੱਢੀ ਆ ਆਪਾਂ ਮੱਕੀ ਆ ਨਾ, ਸਾਰਿਆਂ ਨੂੰ ਪਸੰਦ ਆਈ ਆ। ਬਾਕੀ ਅਮਨਵੀਰ ਉਹਨਾਂ ਨੇ ਕੱਲ ਜਿਹੜੀ ਵੱਢੀ ਦੀ ਆਪਾਂ, ਉਹਨਾਂ ਨੇ ਭੇਜੀ ਹੋਈ ਅੱਜ ਮੰਡੀ ਰਾਜਪੁਰੇ ਦੀ, ਉੱਥੇ ਮੱਕੀ ਦਾ ਰੇਟ ਆ ਬਾਈ ਦੱਸਿਓ ਜਰੂਰ ਆਪਣੇ ਆਪਣੇ ਏਰੀਏ ਦੇ ਵਿੱਚ ਨਾ ਵੀ ਕੀ ਕੀ ਰੇਟ ਲੱਗਦਾ। ਸਾਡੇ ਏਰੀਏ ਦੇ ਵਿੱਚ ਮੰਨ ਲਓ ਗਿੱਲੀ ਉਹੀ ਤੇਰਾਂ ਸੌ, ਸਾਢੇ ਬਾਰਾਂ ਸੌ, ਤੇਰਾਂ ਸੌ ਲੱਗੀ ਜਾਂਦੀ। ਸੁੱਕੀ ਹੈ ਜਿਹੜੀ, ਜਿਵੇਂ ਆਹ ਸੁੱਕੀ ਮੱਕੀ ਦੀ ਹੈ ਨਾ, ਇਹ ਵੱਧ ਤੋਂ ਵੱਧ ਸੋਲਾਂ, ਸਤਾਰਾਂ ਸੌ, ਅਠਾਰਾਂ ਸੌ ਇੱਥੇ ਲੱਗੂਗੀ। ਬਾਕੀ ਤੁਸੀਂ ਆਪਣੇ ਏਰੀਏ ਦੇ ਸਾਰੇ ਜਣੇ ਰੇਟ ਦੱਸਿਓ ਨਾ ਵੀ ਕਿੰਨਾ ਰੇਟ ਲੱਗਿਆ ਮੱਕੀ ਦਾ, ਕੀ ਹਿਸਾਬ ਕਿਤਾਬ ਆ। ਇੱਧਰ ਹੁਣ ਆਪਣੇ ਭਰ ਗਿਆ ਟੈਂਕ, ਤੀਜੇ ਟਰਾਲੇ ਦੇ ਵਿੱਚ ਪਹਿਲਾ ਟੈਂਕ ਪੈਣ ਲੱਗਿਆ, ਇੱਕ ਵੱਡਾ ਭਰ ਲਿਆ ਇਹਨਾਂ ਨੇ, ਉਹ ਖੜਾ ਸੋਲਾਂ ਅਠਾਰਾਂ ਹੋਊਗਾ ਇਹ, ਪਤਾ ਨਹੀਂ ਸੋਲਾਂ ਪਤਾ ਨਹੀਂ ਅਠਾਰਾਂ। ਇਹਦੀ ਟੀਸੀ ਲਾਤੀ ਪੂਰੀ ਐਨ, ਕੱਢਤੀਆਂ ਤੁੱਕੀਆਂ ਉੱਪਰ ਤੱਕ।
ਬਾਕੀ ਆ ਇੱਕ ਬੰਦਾ ਇਹਨਾਂ ਨੇ ਨਾਲ ਰੱਖਿਆ ਹੈ ਆਪਦਾ ਹਨਾ, ਇਹ ਛੱਲੀਆਂ ਛੁੱਲੀਆਂ ਚੁੱਕਦਾ, ਛੱਲੀ ਤਾਂ ਬਾਈ ਰਹਿੰਦੀ ਵੀ ਨਹੀਂ ਹੈਗੀ। ਬਾਕੀ ਆਪਣਾ ਬੰਦਾ ਉਹ ਚੈੱਕ ਕਰਦਾ ਫਿਰਦਾ ਕਟਰ ਨੂੰ, ਆਲਾ ਦੁਆਲਾ ਗੇੜਾ ਮਾਰਦਾ ਫਿਰਦਾ। ਚਲੋ ਤੁਹਾਨੂੰ ਮੱਕੀ ਦਿਖਾਉਣਾ ਹੁਣ ਚੱਲ ਕੇ ਵੀ ਮਾਲ ਜਿਹੜਾ ਕੱਢਦੀ ਆ ਮਸ਼ੀਨ ਹਨਾ। ਕਈ ਵੀਰਾਂ ਦੇ ਮੈਂ ਕਹਿੰਦਾ ਵੀ ਬਾਈ ਫੋਨ ਬਹੁਤ ਜ਼ਿਆਦਾ ਆ ਰਹੇ ਆ ਨਾ ਵੀ ਬਾਈ ਯਾਰ ਮੱਕੀ ਤੇ ਮਸ਼ੀਨ ਸੈੱਟ ਕਰਨੀ ਆ, ਕਿੱਥੇ ਕਰੀਏ। ਬਾਈ ਆਪਣੀਆਂ ਨਾ ਪਿਛਲੀਆਂ ਵੀਡੀਓ ਜਿਹੜੀਆਂ ਨਾ ਮੱਕੀ ਤੇ ਸੈੱਟ ਕਰਦੇ ਦੀਆਂ, ਥ੍ਰੈਸ਼ਰ ਬਾਸਕਟ ਜੋ ਵੀ ਹੈ ਨਾ, ਜਿੱਥੇ ਜਿੱਥੇ ਆਪਾਂ ਸੈੱਟ ਕਰਿਆ ਹੋਇਆ, ਸਾਰੀਆਂ ਆਪਣੀਆਂ ਵੀਡੀਓ ਉੱਥੇ ਪਈਆਂ ਹੋਈਆਂ। ਉੱਥੇ ਜਾ ਕੇ ਹਨਾ ਤੁਸੀਂ ਜ਼ਰੂਰ ਇੱਕ ਵਾਰ ਦੇਖ ਲਿਆ ਕਰੋ ਮੇਰਾ ਭਰਾ। ਕਿਉਂ ਆਇਆ ਬਾਈ, ਹੁਣ ਤੁਹਾਨੂੰ ਪਤਾ ਸੀਜ਼ਨ ਚੱਲਦਾ ਹਨਾ, ਇੱਧਰ ਫੋਨ ਜਿਹੜੇ ਵਾਢੀ ਵਾਲੇ ਆਉਂਦੇ ਉਹ ਵੀ ਆਉਂਦੇ ਜਾਂਦੇ ਰਹਿੰਦੇ ਆ, ਫਿਰ ਨੰਬਰ ਜ਼ਿਆਦਾ ਹੋ ਜਾਂਦਾ, ਉਹਦੇ ਕਰਕੇ ਪਤਾ ਨਹੀਂ ਲੱਗਦਾ। ਚਲੋ ਬਾਕੀ ਚੱਲਦੇ ਆ, ਹੁਣ ਤੁਹਾਨੂੰ ਦਿਖਾਉਂਦੇ ਆ ਅੱਜ ਕੰਬਾਈਨ ਉੱਪਰ ਤੇ ਚੱਲਦੀ ਆ ਨਾ ਵੀ ਮੱਕੀ ਛੱਲੀ ਕਿੰਨੀ ਕੁ ਸਿੱਟਦੀ ਆ। ਕਟਰ ਦੇ ਡਰਾਈਵਰ ਦੇ ਕੋਲੋਂ ਐ ਸਾਰਾ ਪਤਾ ਲੱਗ ਜਾਂਦਾ ਅਰ ਕਿਵੇਂ ਚੱਲਦਾ ਕਟਰ, ਸਾਰੀ ਏ ਟੂ ਜ਼ੈਡ ਦਿਖਾਉਣਾ। ਚਲੋ ਨਾਲੇ ਮਾਲ ਚੈੱਕ ਕਰਾ ਦਿੰਦੇ ਆ ਜਿਹੜਾ ਕੱਢ ਰਹੀ ਆ ਮਸ਼ੀਨ ਇਸ ਟਾਈਮ। ਬਾਕੀ ਜਿਵੇਂ ਕਣਕ ਝੋਨੇ ਵਾਲਾ ਕੰਮ ਹੁੰਦਾ ਨਾ ਬਾਈ, ਉਹ ਕੰਮ ਆਪਣੀ ਮਸ਼ੀਨ ਆਪਾਂ ਅਗਲੇ ਨੂੰ ਕਰਕੇ ਦਿੰਦੇ ਆ ਨਾ ਵੀ ਅਗਲੇ ਤੋਂ ਪੈਸੇ ਲੈਣੇ ਆ। ਐਂ ਨਹੀਂ ਹੈਗਾ ਗੱਲ ਵੀ ਕਣਕ ਝੋਨੇ ਮੰਗਣਾ ਹਨਾ, ਜਿਵੇਂ ਕਣਕ ਝੋਨਾ ਵੱਢਦੇ ਆ, ਮੱਕੀ ਦੀ ਵਢਾਈ ਆ ਜਿਹੜੀ ਹੈ ਨਾ, ਉਹ ਹਿਸਾਬ ਨਾਲੇ ਵੱਢਦੇ ਆ, ਸਿਆੜ ਬਾਈ ਸਿਆੜ ਚੱਲਦੇ ਆ। ਰਾਹ ਜਿਹੜਾ ਬਣਾਉਣਾ ਉਹ ਉਹਨੂੰ ਟਾਈਮ ਲੱਗਦਾ, ਖੇਤ ਵੱਢਣ ਨੂੰ ਟਾਈਮ ਘੱਟ ਲੱਗਦਾ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਕੋਈ ਵੀ ਹਨਾ, ਇਹਦੇ ਵਿੱਚ ਛੱਲੀ ਦੇ ਨਾਲ ਗੁੱਲੇ ਦੇ ਨਾਲ ਆ ਜਿਹੜਾ ਦਾਣਾ ਉਹ ਨਹੀਂ ਤੁਹਾਨੂੰ ਕਿਤੇ ਮਿਲੂਗਾ ਨਾ, ਆਪਣੀ ਮਸ਼ੀਨ ਚੱਲੀ ਹੋਊਗੀ ਜਿੱਥੇ ਇੱਕ ਵੀ ਗੁੱਲੇ ਦੇ ਨਾਲ ਤੁਹਾਨੂੰ ਦਾਣਾ ਨਹੀਂ ਮਿਲੂਗਾ, ਨਾ ਹੀ ਤੁਹਾਨੂੰ ਥੱਲੇ ਦਾਣਾ ਦਿਖੂਗਾ ਕਿਤੇ ਵੀ ਹਨਾ। ਜਿਹੜੀ ਗੁੱਲਾ ਆ ਦੇਖ ਲਓ ਬਾਈ, ਇੱਧਰ ਗੁੱਲਾ ਕੱਢਣਾ ਸਾਫ ਤਾਂ ਆਹ ਪਿਆ ਜੀ ਸਾਰਾ ਮਾਲ, ਆਹ ਲਓ ਜੀ ਗੁੱਲੇ ਕੱਢਣਾ ਸਾਫ ਤੇ ਜਿਹੜਾ ਨਾਲ ਦਾਣਾ ਹੈ ਨਾ ਉਹ ਬਿਲਕੁਲ ਵੀ ਨਹੀਂ, ਇੱਕ ਵੀ ਗੁੱਲ ਨਾਲ ਤੁਹਾਨੂੰ ਦਾਣਾ ਨਹੀਂ ਮਿਲੂਗਾ। ਇਹ ਹੈ ਜੀ ਆਪਣੀ ਕੁਆਲਿਟੀ, ਕਰੋ ਚੈੱਕ। ਕਰਤਾਰ ਦਾ ਕਟਰ, ਕਰਤਾਰ ਦੀ ਮਸ਼ੀਨ। ਛੱਲੀ ਆ ਜਿਹੜੀ ਉਹ ਤੁਹਾਨੂੰ ਬਹੁਤ ਘੱਟ ਹਨਾ ਕਿਤੇ ਵੀ ਮਿਲੂਗੀ ਜਦੋਂ ਰਾਹ ਬਣਦਾ, ਨਹੀਂ ਉਹ ਵੀ ਨਹੀਂ ਮਿਲਦੀ ਹੈਗੀ। ਬਾਕੀ ਤੁਹਾਨੂੰ ਦਾਣੇ ਦਿਖਾਉਣਾ ਵਾ ਹਨਾ ਵੀ ਜਿਹੜੇ ਕੱਢ ਕੇ ਗਈ ਆ ਮਸ਼ੀਨ। ਪਹਿਲਾ ਟੈਂਕ ਪਾਇਆ ਟਰਾਲੀ ਦੇ ਵਿੱਚ। ਵੈਸੇ ਇਹ ਮੱਕੀ ਹੈ ਨਰਮਾ, ਹਜੇ ਹਰਾ ਟਾਂਡਾ ਇਹਦਾ ਹਨਾ, ਇਹਦਾ ਜਮਾਂ ਹੀ ਸੁੱਕਾ ਪਿਆ ਦਾ।
ਲਓ ਜੀ, ਕਰਿਓ ਬਾਈ ਦਾਣਿਆਂ ਦੀ ਕੁਆਲਿਟੀ ਚੈੱਕ। ਦੱਸਿਓ ਕਮੈਂਟ ਕਰਕੇ ਮੇਰਾ ਭਰਾ ਜ਼ਰੂਰ ਵੀ ਥੋੜੀ ਜਿਹੀ ਮੱਕੀ ਇਹ ਨਰਮ ਆ, ਜਿਹੜੀ ਸਵੇਰੇ ਵੱਢੀ ਆ ਨਾ ਉਹ ਥੋੜੀ ਜਿਹੀ ਸੁੱਕੀ ਦੀ, ਇਹ ਜਾਣੀ ਥੋੜੀ ਜਿਹੀ ਹਜੇ ਨਰਮ ਆ, ਦੇਖਣ ਨੂੰ ਵੀ ਲੱਗਦੀ ਆ ਨਾ ਨਰਮ। ਬਾਕੀ ਆਹ ਕੁਆਲਿਟੀ ਆ ਸੁੱਕੀ ਮੱਕੀ ਦੀ ਕੁਆਲਿਟੀ ਆ ਜਿਹੜੀ ਆ ਨਾ, ਉਹਦੇ ਵਿੱਚ ਕੀ ਆ ਰੇਟ ਵੀ ਜ਼ਿਆਦਾ ਮਿਲਦਾ ਜ਼ਿਮੀਂਦਾਰ ਭਰਾਵਾਂ ਨੂੰ, ਅਸੀਂ ਵੀ ਉਹਦੇ ਵਿੱਚ ਸੌਖੇ ਰਹਿੰਦੇ ਆ ਹਨਾ, ਕੋਈ ਮੰਨ ਲਓ ਸਾਡਾ ਵੀ ਨੁਕਸਾਨ ਨਹੀਂ ਹੈਗਾ। ਬਾਕੀ ਆਹ ਜਿਹੜੀ ਮੱਕੀ ਆ ਇਹ ਥੋੜ੍ਹੇ ਜਿਹੇ ਜਿਵੇਂ ਟਾਂਡੇ ਹਰੇ ਆ ਹਨਾ, ਹਰਿਆਂ ਦੀ ਲਪੇਟ ਦੇ ਵਿੱਚ ਆ ਜਾਂਦੀ ਆ। ਇਹ ਕਹਿੰਦੇ ਵੀ ਚੱਕ ਦੋ ਸਾਰੀ, ਛੱਡੋ ਨਾ ਹੁਣ। ਮੈਂ ਕਿਹਾ ਚਲੋ। ਇਹ ਅੱਜ ਤੇ ਘੱਟੋ ਘੱਟ ਵੀ ਬਾਰਾਂ ਤੇਰਾਂ ਦਿਨ ਪਹਿਲਾਂ ਮੱਕੀ ਦੇਖੀ ਤੀ। ਆਹ ਖੇਤ ਦੇਖ ਕੇ ਗਿਆ ਤਾਂ ਉਹ ਜਿੱਥੇ ਟਰੈਕਟਰ ਖੜਾ ਹਨਾ, ਬਿਲਕੁਲ ਸੁੱਕੀ ਪਈ ਤੀ। ਅੱਜ ਆਪਾਂ ਬਾਈ ਜੀ ਉਹਨਾਂ ਤੋਂ ਪੁੱਛਦੇ ਆਂ ਵੀ ਕਿੱਦਾਂ ਦਾ ਰਿਸਪੌਂਸ ਆ ਨਾ। ਬਾਕੀ ਕਰੋ ਚੈੱਕ ਤੋਰਾ। ਜਿਹੜੇ ਕਹਿੰਦੇ ਆ ਹਨਾ ਵੀ ਕਰਤਾਰ ਦਾ ਕਟਰ ਬਾਈ ਚੋਕ ਹੁੰਦਾ ਜਾਂ ਮਸ਼ੀਨ ਨਹੀਂ ਚੱਲਦੀ ਮੱਕੀ ਤੇ, ਆਹ ਕਰੋ ਜੀ ਚੈੱਕ। ਪੰਜਾਬ ਦੇ ਵਿੱਚ ਹੈ ਇਹ, ਚੱਲਦੇ ਆਪਾਂ। ਇਹਨਾਂ ਨੇ ਆੜਾਂ ਪਾਈਆਂ ਹੋਈਆਂ ਕਿੱਲੇ ਦੇ ਵਿੱਚ, ਇੱਕ ਆੜ ਪਾਈ ਹੋਈ, ਉਹਦੇ ਕਰਕੇ ਆੜ ਟਪਾਈ ਆ ਰਾਜੂ ਨੇ। ਚਲੋ ਅੰਕਲ ਜੀ ਤੋਂ ਪੁੱਛਦੇ ਆ ਫਿਰ ਬਾਕੀ। ਹੋਰ ਫਿਰ ਯੂਪੀ ਕਿਵੇਂ ਆ?
ਵਧੀਆ।
ਲੱਗਦਾ ਪਤਾ ਫਿਰ ਗਰਮੀ ਦਾ?
ਆਹੋ, ਗਰਮੀ ਤਾਂ ਹੈਗੀ ਅੱਜ।
ਯੂਪੀ ਨਾਲੋਂ ਵੱਧ ਆ ਕਿ ਘੱਟ ਆ?
ਯੂਪੀ ਦੇ ਤੋਂ ਵੱਧ ਹੈਗੀ ਇੱਧਰ ਲੱਗਦਾ ਮੈਨੂੰ।
ਵੱਧ ਆ।
ਆਹੋ।
ਕਿਵੇਂ ਆ, ਛੱਲੀ ਛੁੱਲੀ ਤਾਂ ਨਹੀਂ?
ਨਾ ਨਾ ਨਾ, ਕੁਛ ਨਹੀਂ, ਜਮਾ ਸਾਫ ਆ ਰਿਹਾ ਜੀ।
ਹਾਂ, ਓਕੇ ਆ, ਦਾਣੇ ਦੂਣੇ ਵੀ ਓਕੇ ਆ?
ਓਕੇ। ਹਾਂ, ਵਧੀਆ ਸਭ।
ਨਿਗਾਹ ਰੱਖੀ ਚੰਗਾ ਪਿੱਛੇ, ਕਿਤੇ ਮੱਕੀ ਕਿਤੇ ਗਿੱਲੀ ਆ ਜਾਂਦੀ ਆ ਨਾ, ਜਿੱਥੇ ਮੰਨ ਲਾ ਗਿੱਲਾ ਕਲਾਚਾ ਜਾ ਹੋਵੇ ਉੱਥੇ ਮੰਨ ਲਓ ਛਣਾਈ ਥੋੜੀ ਟਾਈਟ ਹੋ ਜਾਂਦੀ ਆ ਕੰਮ।
ਆਹੋ, ਠੀਕ ਆ। ਹਾਂ, ਮੈਂ ਗੇੜਾ ਕੱਢ ਦੇਣਾ। ਹਾਂ।
ਚੰਗਾ। ਹਾਂ, ਇਹਦੇ ਬਾਅਦ ਨਾ ਆਹ ਵੱਢ ਗਏ ਨਾ ਬਾਈ ਉਹਨਾਂ ਦੇ, ਆਹ ਉਹ ਸਾਹਮਣੇ ਦਿਖਦੀ ਆ ਨਾ ਜਿਹੜੀ ਉਹ ਉਹ ਵੱਢਣ ਅੱਧਾ ਕਿੱਲਾ ਸਾਹਮਣੇ ਪਹਿਲਾਂ, ਠੀਕ ਆ।
ਆਹੋ। ਠੀਕ ਆ।
ਉਹ ਅੱਧਾ ਕਿੱਲਾ ਵੱਢ ਕੇ ਆਪਾਂ ਨੇ ਫਿਰ ਉਹ ਤਿੰਨ ਕਿੱਲੇ ਉਹ ਪਰਾਂ ਉਹ ਰੋਡ ਦੇ ਨਾਲ ਉਹ ਉੱਪਰ।
ਠੀਕ। ਅੱਛਾ, ਉਹ ਵੱਢਣੀ ਹੈ।
ਹਾਂ, ਮੈਂ ਫੋਨ ਲਾ ਦੂੰਗਾ, ਮੈਂ ਮਾੜਾ ਗਾਹਾਂ ਇੱਕ ਦੋ ਕਿੱਲੇ ਦੇਖ ਕੇ ਆਉਣਾ ਢਾਈ, ਜੋ ਵੀ ਨਾਲੇ ਚੱਕ ਹੁੰਦੇ ਆਪਾਂ ਚੱਕ ਜਾਣੇ ਜਾਂਦੇ ਹੋਏ ਵੀ, ਠੀਕ ਨੀ ਗੱਲ?
ਠੀਕ ਹੈ, ਠੀਕ ਹੈ। ਹਾਂ, ਠੀਕ ਆ।
ਹਾਂ, ਮੈਂ ਦੇਖਿਆ ਮੈਂ ਉਹ ਜਾ ਕੇ, ਹਾਂ ਮੈਂ ਉਹ ਦੇਖ ਕੇ ਆਉਣਾ।
ਆਹੋ, ਦੇਖਿਆ ਤੁਸੀਂ। ਹਾਂ।
ਤੁਸੀਂ ਆਹ ਵੱਢ ਕੇ ਸਮਝ ਗਏ ਹੁਣ ਗੱਲ, ਕਹਿ ਦਿਖਾ ਕੇ ਲਿਆਵਾਂ ਤੈਨੂੰ?
ਹਾਂ। ਨਾ ਨਾ ਨਾ, ਉਹ ਸਾਹਮਣੇ ਲਿਖੀ ਹੋਈ।
ਬੰਦਾ ਆ ਜਾਊਗਾ ਤੁਹਾਡੇ ਕੋਲੇ, ਮੈਂ ਫੋਨ ਲਾ ਦੂੰਗਾ ਉਹਨੂੰ।
ਠੀਕ ਆ, ਫੋਨ ਕਰ।
ਹਾਂ ਠੀਕ ਆ, ਮੈਂ ਫੋਨ ਲਾ ਦੂੰਗਾ ਉਹਨੂੰ, ਤੁਹਾਡੇ ਕੋਲੇ ਆ ਜਾਊਗਾ।
ਠੀਕ ਆ। ਆਹ ਵਾਲਾ ਵੱਢ ਕੇ ਤੇ ਉਹ ਆਧਾ ਕਿੱਲਾ ਉਹ ਵੱਢਣਾ ਹੀ ਪਹਿਲਾਂ।
ਹਾਂ, ਉਹ ਜੇ ਅੱਧਾ ਕਿੱਲੋ ਨਾ ਬਾਅਦ ਚ ਵੱਢਣਾ, ਬਾਅਦ ਚ ਵੱਢ ਲਿਓ।
ਅੱਛਾ।
ਜੋ ਤਿੰਨ ਕਿੱਲੇ ਵੱਢਣਾ ਪਹਿਲਾਂ ਉਹ ਵੱਡੇ ਇੱਕੋ ਪਲਾਟ ਆ,
ਦੇਖ ਲਓ ਜਿਹੜਾ ਵੱਢਣਾ ਹੀ ਤੇ।
ਉਹ ਵੀ ਸੁੱਕੀ ਇਹਦੇ ਨਾਲ ਦੀ ਉਹ ਮੱਕੀ, ਇਹੋ ਜਿਹੀ ਮੱਕੀ ਆ।
ਅੱਛਾ ਅੱਛਾ।
ਹਾਂ, ਉਹ ਵੱਢੇ ਉਹ, ਉਹਦੇ ਬਾਅਦ ਫਿਰ ਅੱਧਾ ਕਿੱਲਾ ਵੱਢਣਾ ਇਹ ਵੱਢ ਲਿਓ, ਠੀਕ ਆ।
ਅੱਛਾ, ਠੀਕ।
ਨਿਗਾਹ ਰੱਖੀ ਬਾ, ਤੇਰੇ ਤੇ ਹੀ ਚੱਲਦੀ ਆ ਮਸ਼ੀਨ, ਉਹਨੂੰ ਕੁਛ ਨਹੀਂ ਪਤਾ ਲੱਗਣਾ ਉੱਤੇ ਬੈਠੇ ਨੂੰ।
ਆਹੋ।
ਆਹ ਥੱਲੇ ਵਾਲੀ ਹਰੀ ਲੱਗਦੀ ਯਾਰ ਮੈਨੂੰ, ਹਨਾ?
ਹਾਂ, ਆਹ ਮਾੜੀ ਹਰੀ ਹੈਗੀ ਹੈ।
ਹੈਂ,
ਆਹ ਥੋੜੀ ਨਰਮ ਹੈਗੀ ਹੈ।
ਮੈਂ ਉਹ ਦੇਖਿਆ ਮੈਂ ਜਾ ਕੇ ਫਿਰ ਉਹ
ਆਓ ਵੇਖ ਆਓ ਤੁਸੀਂ।
ਮੈਂ ਉਹ ਤਿੰਨ ਕਿੱਲੇ ਆ ਉੱਥੇ ਆ, ਰਸਤੇ ਜਾਂਦੇ ਜਾਂਦੇ ਆਉਣੇ ਆ ਆਪਾਂ। ਕਟਰ ਨਹੀਂ ਲੋਡ ਕਰਾਂਗੇ, ਇੱਕ ਨੇ ਲੈ ਜਾਂਗੇ।
ਆਹੋ, ਇਦਾਂ ਹੀ ਆਹੋ।
ਹੈਂ, ਹਾਂ, ਨਹੀਂ ਕਟਰ ਲੋਡ ਕਰਾਂਗੇ, ਇੱਕ ਨੇ ਲੈ ਜਾਂਗੇ ਜਾਂਦੇ ਹੋਏ, ਹੈ ਕਿ ਨਹੀਂ?
ਲੋਡ ਨਹੀਂ ਕਰਾਂਗੇ, ਇਦਾਂ ਹੀ ਲੈ ਜਾਣਾ।
ਹਾਂ ਠੀਕ ਆ। ਰੌਣਕਾਂ ਪੰਜਾਬ ਚ ਕਿ ਪੂਰੀ ਕਿ ਨਹੀਂ?
ਪੂਰੀ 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 ਹੈਗੀ ਰੌਣਕਾਂ।
ਹੈਂ, ਯੂਪੀ ਤਾਂ ਤੁਹਾਡੇ ਜਾ ਵੀ ਨਹੀਂ ਬੁਲਾਉਂਦਾ ਕੋਈ ਇੱਕਣਾ, ਹੈ ਕਿ ਨਹੀਂ?
ਹਾਂ
ਅੰਕਲ ਲੀਹਾਂ ਪੱਕੀਆਂ ਕਰਦਾ ਵੀ ਟਰੈਕਟਰ ਫਸੇ ਨਾ, ਉਹ ਵੀ ਲੀਹ ਬਣ ਜਾਂਦੀ ਆ ਨਾ, ਲੀਹ ਬਣ ਜਾਂਦੀ ਆ ਨਾ ਫਿਰ।
ਹਾਂ, ਲੀਹ ਬਣਾ।
ਹਾਂ, ਲੀਹਾਂ ਪੱਕੀਆਂ ਹੋ ਜਾਂਦੀਆਂ ਨਾ, ਨਹੀਂ ਟੋਚਨ ਨਹੀਂ ਪਾਉਣਾ ਪਊਗਾ।
ਹਾਂ
ਪਰ ਪਾੜਾ ਲੰਬਾ ਬਹੁਤ ਆ, ਉਹ ਆ ਜਾ ਕੇ ਸੜਕ
ਹਾਂ,
ਆਓ ਕਰੇ ਛੱਡਤਾ, ਆਹ ਕਰੇ ਛੱਡਤਾ ਸਾਹਮਣੇ ਵਾਲਾ।
ਉਹ ਤਾਰ ਕਰਕੇ, ਤਾਰ ਹੈਗੀ, ਤਾਰ ਵਾਲੀ ਥੱਲੇ ਹੈਗੀ ਇੱਧਰ, ਉਹ ਥੱਲੇ ਹੈ ਬਿਲਕੁਲ ਤਾਰ।
ਸਾਲੇ ਤਾਰਾਂ ਹੀ ਬਹੁਤ ਆ। ਹਾਂ, ਆਹੀ ਖੇਤ ਆਓ ਗਾਹਾਂ ਵਾਲੇ ਜਿਹੜੇ ਵੀਹ ਵੀਹ ਬਾਈ ਕਿੱਲੇ ਆਓ ਬਾਈ ਦੇ ਗਾਹਾਂ ਵਾਲੇ ਦੇ, ਜਿਹਦੇ ਤਿੰਨ ਕਿੱਲੇ ਵੱਢਣੇ ਆ, ਉਹਦੇ ਇੱਕ ਤਾਰ ਆ ਬਸ, ਉਹੀ ਖੇਤ ਚ ਤਾਰ ਆ, ਬਾਕੀ ਕਿਤੇ ਤਾਰ ਨਹੀਂ।
ਅੱਛਾ
ਪਲਾਟ ਵੀ ਬਣੇ ਆ ਪੰਜ ਪੰਜ ਛੇ ਛੇ ਕਿੱਲਿਆਂ ਦੇ ਆ।
ਅੱਛਾ।
ਹਾਂ, ਆਉਂਦੀ ਆ ਕਰਤਾਰੋਂ ਨੱਚਦੀ। ਵਧੀਆ ਚੱਲਦੀ ਆ ਮਸ਼ੀਨ।
ਹਾਂਜੀ ਹਾਂਜੀ, ਵਧੀਆ ਚੱਲ ਰਹੀ ਹੈ। ਹਾਂਜੀ,
ਹੈਂ, ਪਹਿਲਾਂ ਵੀ ਮਸ਼ੀਨਾਂ ਚਲਾਉਣਾ, ਪਹਿਲਾਂ ਕਿਹੜੀਆਂ ਚਲਾਈਆਂ ਤੈਂ?
ਮੈਂ ਚਲਾਈ ਗੁਰਦੀਪ ਆ ਔਰ ਸਿਆਨ ਔਰ ਇੱਕ ਜੋ ਕਿਹੜੀ ਕੀ ਨਾ,
ਹਾਂ ਹਾਂ, ਵਧੀਆ ਗੱਡੀ ਲੱਗੀ ਸਾਰਿਆਂ ਦੇ?
ਮੈਂ ਤਾਂ ਕਰਤਾਰ ਦਾ ਨੰਬਰ ਹੀ ਬਣਾ।
ਹਾਂ,
ਕਰਤਾਰ ਤੋਂ ਮੈਂ ਨਸਰੀ ਨੰਬਰ ਨੰਬਰ ਬਣੀ ਆ ਕਰਤਾਰ।
ਪਹਿਲੀ ਵਾਰ ਕਰਤਾਰ ਚਲਾਈ ਆ।
ਆਹੋ, ਕਰਤਾਰ ਤਾਂ ਮੈਂ ਪਹਿਲੀ ਵਾਰ ਹੀ ਆਇਆ ਹੁਣ ਤੇ ਗੁਰਦੀਪ ਤੇ ਤਾਂ ਮੈਂ ਰਿਹਾ ਤਿੰਨ ਸੀਜ਼ਨ।
ਅੱਛਾ, ਵਧੀਆ ਗੱਡੀ ਲੱਗੀ ਜਾਣੀ।
ਹੂੰ ਵਧੀਆ ਤਾਂ ਆਈ ਹੈ, ਨੰਬਰ ਵਨ ਦੀ ਮਸ਼ੀਨ ਹੈ ਜੇ तो।
ਅੱਛਾ,
और
ਥੱਪੜ ਬਨ ਕਾਹਨੂੰ, ਇਹਦੇ ਪਿੱਛੇ ਆ ਸਾਰਿਆਂ ਦੇ, ਪਿੱਛੇ ਆ ਇਹਦਾ ਸਾਰਿਆਂ ਦੇ, ਨੰਬਰ ਵਨ ਥੋੜੀ ਇਹ।
ਹਾਂ
ਕਟਰ ਕਰਤਾਰ ਦਾ, ਮਸ਼ੀਨ ਕਰਤਾਰ ਦੀ, ਜੋੜੀ ਟਕਾ ਕੇ ਇੰਨੀ ਵਧੀਆ ਬਣਦੀ ਆ ਨਾ ਵੀ ਮੱਕੀ ਨੂੰ ਤਾਂ ਖਾਂਦੀ ਫਿਰਦੀ ਆ। ਐਂ ਕਹਿੰਦੀ ਵੀ ਹਟ ਜਾ ਪਰੇ, ਹੈ ਕਿ ਨਹੀਂ?
ਹਾਂਜੀ ਹਾਂ ਹਾਂ, ਖਾਂਦੀ ਫਿਰਦੀ ਹੈ।
ਮੱਕੀ ਨੂੰ ਤਾਂ ਖਾਤੀ ਫਿਰਦੀ ਐ। ਲਓ ਜੀ ਬਾਈ, ਮਸ਼ੀਨ ਚੱਲਦੀ ਆ ਹਜੇ, ਮੈਂ ਲੱਗ ਗਿਆ ਤਾਂ ਚਲਾਉਣ। ਦਸ ਵੱਜ ਕੇ ਤੇਤੀ ਮਿੰਟ ਹੋ ਗਏ। ਦਸ ਵੱਜ ਕੇ ਤੇਤੀ ਮਿੰਟ ਹੋਣ ਤੋਂ ਬਾਅਦ ਅਜੇ ਮਸ਼ੀਨ ਆ ਜਿਹੜੀ ਆ ਨਾ ਆਪਣੀ ਖੇਤ ਦੇ ਵਿੱਚ ਹੀ ਆ, ਬਸ ਦੋ ਗੇੜੇ ਰਹਿ ਗਏ। ਨੌ ਤਰੀਕ, ਨੌ ਦਸ ਵੱਜ ਕੇ ਤੇਤੀ ਮਿੰਟ, ਬਸ ਰਹਿ ਗਏ ਦੋ ਗੇੜੇ। ਮੈਂ ਨਾ ਮਸ਼ੀਨ ਚਲਾਉਣ ਲੱਗ ਗਿਆ ਤਾਂ ਖੇਤਾਂ ਵਾਲਿਆਂ ਦਾ ਰਿਵਿਊ ਲੈਣਾ ਤਾਂ ਆਪਾਂ ਨਾ ਵੀ ਕਿੱਦਾਂ, ਉਹ ਵੀ ਰਹਿ ਗਿਆ। ਚਲੋ ਕੰਮ ਚੱਲਦਾ ਚਾਹੀਦਾ ਨਾ, ਵੀਡੀਓ ਵੂਡੀਓ ਦਾ ਕੀ ਆ। ਬਾਕੀ ਇਹ ਗੇੜਾ ਰਹਿ ਗਿਆ, ਇਹ ਆਪਾਂ ਹੋਰ ਘਰ ਦੇ ਆ ਗਏ ਤੇ ਹਨਾ, ਨਾਲੇ ਤੇ ਤਿੰਨ ਕਿੱਲੇ ਉੱਥੇ ਆ ਗਏ ਤੇ ਉੱਧਰ ਦਸ ਕਿੱਲੇ ਪਿੱਛੇ ਵੱਢ ਕੇ ਇਹ ਤਿੰਨ ਕਿੱਲੇ ਆਪਾਂ ਆ ਗਏ ਤੇ ਇਹਨਾਂ ਦੇ ਵਿੱਚ ਇੱਕ ਵਿਚਾਲੇ ਜੇ ਕਿੱਲਾ ਹੋਰ ਤਾਂ ਉਹ ਵੀ ਰਗੜਿਆ ਜਾਂਦਾ ਤਾ। ਬਾਕੀ ਇਹ ਵੀ ਮੱਕੀ ਠੀਕ ਤੀ, ਸੁੱਕੀ ਤੀ, ਸੋਹਣੀ ਤੀ, ਨਾ ਹੀ ਬਹੁਤੀ ਗਿੱਲੀ ਤੀ ਨਾ ਹੀ ਬਹੁਤੀ ਸੁੱਕੀ ਤੀ। ਬਸ ਸਮਝ ਲਓ ਵੀ ਛੱਲੀ ਉੱਪਰ ਨੂੰ ਖੜੀ ਜੀ ਹੋਤੀ, ਲਟਕੀ ਨਹੀਂ ਤੀ, ਜਿਵੇਂ ਸਵੇਰੇ ਲਟਕੀ ਵੀ ਤੀ ਨਾ ਉੱਥੇ, ਉਹ ਚੀਜ਼ ਨਹੀਂ ਤੀ ਹੈਗੀ। ਵਿੱਚ ਪੜਦੇ ਹਰੇ ਵੀ ਬਹੁਤ ਤੇ ਜਾਣੀ ਚਲੋ ਫਿਰ ਵੀ ਜਾਣੀ ਵਧੀਆ ਕੰਮ ਨਿਬੜ ਗਿਆ ਬਾਈ ਦਾ ਵੀ। ਇਹਨਾਂ ਦੇ ਹੈਗੇ ਆ ਵੀਹ ਬਾਈ ਕਿੱਲੇ, ਅੱਜ ਮਹੂਰਤ ਕਰਤਾ ਇਹਨਾਂ ਦੇ, ਤਿੰਨ ਕਿੱਲੇ ਵੜਤੇ ਇਹਨਾਂ ਦੇ। ਤਿੰਨ ਤੋਂ ਬਾਅਦ ਹੁਣ ਆਪਾਂ ਜਿਹੜੇ ਫੇਰ ਇੱਕ ਦਿਨ ਆ ਨਾ ਦਿਹਾੜੀ ਇਹਨਾਂ ਦੀ ਗੱਡ ਕੇ ਲਾ ਜਾਂਗੇ ਇੱਥੇ। ਬਾਕੀ ਰਾਜੂ ਚੜਾਇਆ ਹੁਣ ਹੋ ਗਿਆ ਅੱਧਾ ਘੰਟਾ। ਮੈਂ ਇੱਕ ਖੇਤ ਜਿਹਾ ਦੇਖਣਾ ਤਾਂ ਉਹ ਵੀ ਦੇਖ ਕੇ ਆਂਦਾ, ਫਿਰ ਉਹਨਾਂ ਨੂੰ ਕੱਲ੍ਹ ਦਾ ਦੇਖਿਆ ਵੀ ਜੇ ਕੱਲ੍ਹ ਨੂੰ ਵਿਚਾਰ ਬਣੇ ਆ ਤਾਂ ਕੱਲ੍ਹ ਨੂੰ ਉਹਨਾਂ ਦੇ ਲਾ ਦਾਂਗੇ ਝੱਟ, ਨਹੀਂ ਤਾਂ ਫਿਰ ਪਰਸੋਂ ਦੀ ਲੱਗੂ ਝੱਟ। ਬਾਕੀ ਕਰਮਾਂ ਵਾਲੀ ਹੈ ਨਾ ਵੀ ਵਧੀਆ ਆਪਣੇ ਰੂਪ ਦੇ ਵਿੱਚ ਚੱਲੀ ਜਾਂਦੀ ਆ। ਤਾਰਾਂ ਕਰਕੇ ਮਾਰ ਪੈਂਦੀ ਆ ਨਾ, ਤਾਰਾਂ ਇਹਦੇ ਵਿੱਚ ਵੀ ਤਾਰਾਂ, ਉਹ ਉੱਥੇ ਤਾਰਾਂ, ਇਹਦੇ ਵੀ, ਇੱਧਰ ਵੀ ਤਾਰਾਂ ਇਹਦੇ, ਉਹਦੇ ਕਰਕੇ ਘੇਰੇ ਨਾ ਬਈ ਉਹ ਉੱਪਰਲੇ ਖੇਤ 'ਚ ਵੀ ਤਿੰਨ ਕਿੱਲਿਆਂ ਦੇ ਵਿੱਚ ਤਿੰਨ ਜਗ੍ਹਾ ਤਾਰਾਂ ਆ ਗਈਆਂ, ਉਹਦੇ ਕਰਕੇ ਥੋੜ੍ਹਾ ਜਿਹਾ ਟਾਈਮ ਲੱਗ ਗਿਆ। ਨਹੀਂ ਤਾਂ ਸਮਝ ਲਓ ਵੀ ਕੱਦਾ ਰਗੜਿਆ ਜਾਣਾ ਤਾਂ ਹੁਣ ਉਹਦਾ ਘਰ ਵੀ ਚਲੇ ਜਾਂਦੇ। ਬਸ ਇੱਕ ਗੇੜਾ ਲਾਸਟ ਗੇੜਾ ਰਹਿ ਗਿਆ ਹੁਣ। ਹੁਣ ਆਪਾਂ ਕਟਰ ਲਾ ਕੇ ਮਸ਼ੀਨ ਲਿਜਾਣੀ ਆ ਪਿੰਡ, ਪਿੰਡੋਂ ਫਿਰ ਸਵੇਰੇ ਹੈ ਨਾ ਜਾਣਾ ਆਪਾਂ ਨੇ ਆਪਣੇ ਪਿੰਡਾਂ ਕਣੀ ਵੱਢਣੀ ਆ। ਹਾਂ ਮੁੱਕ ਗਿਆ ਬਸ ਲਾਸਟ ਗੇੜਾ। ਆ ਇੱਥੇ ਬੁਰਜੀਆਂ, ਇੱਥੇ ਨਾ ਰੋਡ ਨਿਕਲਿਆ ਜੂਆ, ਆ ਸਾਹਮਣੇ ਰੋਡ ਨਿਕਲਿਆ, ਬੜਾ ਰੋਡ ਨਿਕਲਿਆ ਨਾ, ਉਹਦੇ ਕਰਕੇ ਬੁਰਜੀਆਂ ਲਾਈਆਂ ਹੋਈਆਂ, ਖੰਭੇ ਆ ਬੜੇ ਲਾਈਨ ਆ ਨਾ ਉਹਨਾਂ ਨੂੰ, ਇਹਦੇ ਕਰਕੇ ਬੁਰਜੀਆਂ ਲਾਈਆਂ ਹੋਈਆਂ। ਇਹ ਵਿੱਚ ਵੀ ਆ ਬਾਈ ਕਹਿੰਦੇ ਬੁਰਜੀਆਂ, ਇੱਕ ਤਾਂ ਆਹ ਲੱਗਿਆ ਖੰਭੇ ਦਾ ਨਾ ਖੂੰਜਾ ਆ, ਇਹ ਇੱਥੇ ਲੱਗੀਆਂ ਹੋਈਆਂ ਕਿਤੇ ਇਹ, ਤਾਂ ਕਰਕੇ ਚਲੋ ਇਹੋ ਜਿਹੀਆਂ ਚੀਜ਼ਾਂ ਤੇ ਨਾ ਵੀਰੇ ਕੰਬਾਈਨਾਂ ਵਾਲਿਆਂ ਨੂੰ ਬੇਨਤੀ ਹੋ ਆ, ਮੱਕੀ ਵਾਲੇ ਕਟਰ ਜਿਹੜੇ ਮੇਰੇ ਭਰਾ ਚਲਾ ਰਹੇ ਆ, ਬੁਰਜੀ ਹੋ ਗਈ, ਇਹ ਚੀਜ਼ਾਂ ਦੇ ਕਟਰ ਨੂੰ ਹਨਾ ਬਹੁਤ ਦੂਰ ਰੱਖਣਾ ਆਪਾਂ, ਨੁਕਸਾਨ ਨਾ ਹੋਵੇ ਮੇਰੇ ਕਿਸੇ ਭਰਾ ਦਾ ਨਾ ਵੀ ਕੋਈ। ਤੁਹਾਨੂੰ ਪਤਾ ਹੀ ਆ ਬਾਈ ਮੱਕੀ ਵਾਲੇ ਕਟਰ ਦਾ ਸਮਾਨ ਬਹੁਤ ਮਹਿੰਗਾ ਹੈ। ਆਹ ਛੱਲੀਆਂ ਤੋੜਤੀਆਂ, ਛੱਲੀਆਂ ਵੀ ਵੈਸੇ ਹਰੀਆਂ ਹੀ ਆ, ਛੱਲੀਆਂ ਤੋੜਤੀਆਂ ਉਹਨਾਂ ਨੇ ਜਿੰਨੀਆਂ ਵੀ ਹੈਗੀਆਂ ਤੀਆਂ। ਇੱਕ ਪੈਪ ਆਹ ਲੱਗਿਆ ਜਿਵੇਂ ਮੱਕੀ ਦੇ ਵਿੱਚ ਲੱਗਿਆ ਹੋਇਆ। ਆਹ ਦੇਖੋ ਲੋਹੇ ਦਾ ਪੈਪ ਆ, ਨਾਲੇ ਗਾਡਰ ਜਿਹਾ ਬੜਾ ਖੰਭਾ ਹੁੰਦਾ ਨਾ ਜਿਹੜਾ, ਉਹ ਲਾਇਆ ਹੋਇਆ ਉਹਦੀ, ਉਹ ਖੜਾ ਕਰਨਾ ਖੰਭਾ ਇੱਥੇ ਆਹ ਲੱਗੀ ਹੋਈ ਆ ਉਹ ਸਪੋਰਟ। ਇੱਧਰ ਤਾਂ ਕੁਛ ਹੈ ਨਹੀਂ, ਦੇਖਦੇ ਆ ਵੀ ਰਾਜੂ ਨੂੰ ਪਤਾ ਹੁਣ ਉਹ ਵੱਢ ਕੇ ਗਿਆ ਨਾ ਪਹਿਲਾਂ ਉਰੇ, ਪਤਾ ਲੱਗੂ ਉਹ ਤੇ ਵੀ ਕਿਵੇਂ ਆ ਹਿਸਾਬ ਕਿਤਾਬ।
ਲੈ ਗਿਆ ਮਸ਼ੀਨ, ਲੱਗਦਾ ਮੈਨੂੰ ਵੀ ਇਹ ਲੋਟ ਨਹੀਂ ਆਇਆ ਕੰਮ। ਹਾਂ, ਲਾਤੀ ਟਰਾਲੀ ਕੋਲ। ਬਾਕੀ ਇੱਥੇ ਤਾਂ ਹੁਣ ਕਟਰ ਲਾਵਾਂਗੇ, ਕਟਰ ਲਾ ਕੇ ਹਨਾ ਪਿੰਡ ਨੂੰ ਜਾਵਾਂਗੇ। ਪਿੰਡ ਤੋਂ ਫਿਰ ਸਵੇਰੇ ਹਨਾ ਉੱਧਰ ਆਪਣੇ ਪਿੰਡ ਵਾਲੀ ਸਾਈਡ ਭੇਜਣੀ ਆ ਮਸ਼ੀਨ, ਉੱਧਰ ਹੈਗੇ ਆ ਕੱਲ੍ਹ ਨੂੰ ਕੰਮ ਉੱਧਰ ਆ, ਉੱਧਰ ਫਿਰ ਲਾਵਾਂਗੇ ਕੱਲ੍ਹ ਨੂੰ ਦਿਹਾੜੀ। ਪਰਸੋਂ ਨੂੰ ਦੇਖਦੇ ਆ ਫੇਰ ਇੱਥੇ ਹੀ ਨਹੀਂ ਹੈ ਨਾ। ਬਾਕੀ ਜਿਹੜੇ ਮੇਰੇ ਵੀਰਾਂ ਨੂੰ ਹਨਾ ਹੈਗਾ ਤਾਂ ਵੀ ਬਾਈ ਇੱਧਰਲੀ ਸਾਈਡ ਰੋਪੜ ਵਾਲੀ ਸਾਈਡ ਆਉਣਾ ਨਹੀਂ ਆ, ਦੇਖ ਲਓ ਬਾਈ ਅੱਜ ਰੋਪੜ ਜ਼ਿਲ੍ਹੇ ਦੇ ਵਿੱਚ ਚੱਲਦਾ ਆਪਣੇ ਸੱਲੋ ਮਾਜਰੇ ਪਿੰਡ ਚੱਲਦਾ। ਇੱਥੇ ਵੱਢੀ ਅੱਜ ਸਵੇਰੇ ਸਾਜਰੇ ਦੀ ਮਸ਼ੀਨ ਇੱਧਰ ਲਿਆ ਕੇ ਲਾਈ ਤੀ ਅੱਜ। ਬਾਕੀ ਹੁਣ ਚਾਲ ਜੀ ਬਣ ਗਈ ਹੈ ਨਾ ਬਾਈ, ਨਹੀਂ ਤਾਂ ਰੋਜ਼ ਕਿਆ ਹੁੰਦਾ ਤਾਂ ਅੱਠ ਵਜੇ ਘਰੋਂ ਨਿਕਲਦੇ, ਤੇ ਅੱਜ ਚਲੋ ਬਾਬੇ ਦੀ ਕਿਰਪਾ ਵੀ ਛੇ ਸਾਢੇ ਛੇ ਵਜੇ ਘਰੋਂ ਨਿਕਲ ਗਏ, ਸਾਢੇ ਸੱਤ ਵਜੇ ਨੂੰ ਮਸ਼ੀਨ ਆਪਾਂ ਲਿਆ ਕੇ ਨਾ ਖੇਤ 'ਚ ਉਹਨਾਂ ਦੇ ਜੱਕਾ ਜੋੜਤਾ ਤਾ। ਬਾਕੀ ਹੁਣ ਰੂਟੀਨ ਆ ਜਿਹੜੀ ਹੈ ਨਾ ਇੱਕ ਨੇ ਬਣੀ ਰਹੂਗੀ ਵੀ ਖਿੱਚ ਕੇ ਰੱਖਾਂਗੇ ਕੰਮ ਨੂੰ, ਜਿਹੜੇ ਪੰਦਰਾਂ ਵੀਹ ਦਿਨ ਲਾਉਣੇ ਆ ਹੁਣ ਐਨ ਪੂਰੇ ਠੋਕ ਕੇ ਲਾਵਾਂਗੇ। ਬਾਕੀ ਬਾਹਰ ਲਾਈਟ ਦਾ ਚਾਨਣਾ ਬਹੁਤ ਆ, ਦੇਖੋ ਦਿਨੇ ਚੜਾਇਆ ਪਿਆ, ਉਹ ਦੇਖੋ ਕਿੱਥੇ ਤੱਕ ਲਾਈਟ ਜਾਂਦੀ ਆ। ਟਰਾਲਾ ਵੀਰ ਉਹਨਾਂ ਦਾ ਹੋ ਗਿਆ ਫੁੱਲ, ਪਾਉਣ ਨੂੰ ਜਗ੍ਹਾ ਨਹੀਂ ਰਹੀ, ਉਹਦੇ ਕਰਕੇ ਮੈਨੂੰ ਲੱਗਦਾ ਵੀ ਆਹ ਟੈਂਕ ਵੀ ਸ਼ਾਇਦ ਆਵੇ ਥੱਲੇ ਹੀ ਨਾ ਢੇਰੀ ਕਰਾ ਲੈਣ ਕਿਤੇ। ਚਲੋ ਚੱਲਦੇ ਆ ਹੁਣ, ਲਾਉਂਦੇ ਆ ਕਟਰ। ਟਰਾਲਾ ਵੀ ਖਾਸੀ ਦੂਰ ਖੜਾ ਇੱਥੇ ਤੇ ਉੱਥੇ ਹੀ ਛੱਡਿਆ ਤੇ ਉੱਥੇ ਟਰਾਲਾ ਕਰਕੇ ਲੋਡ ਕਟਰ, ਫਿਰ ਮਸ਼ੀਨ ਭੇਜਦੇ ਆ ਪਿੰਡ ਨੂੰ। ਚਲੋ ਮਿਲਦੇ ਆ ਜੀ ਫਿਰ, ਕਰ ਲਈਏ ਟਰਾਲਾ ਲੋਡ। ਪਤੰਦਰ ਪਰਾਂ ਨੂੰ ਆ ਚੱਲੇ ਤੇ ਇਹ ਹਜੇ ਵੀ ਕਹਿੰਦੇ ਵੀ ਦਸ ਖੇਤ ਕਿੱਥੇ ਆ ਵੱਢੇ ਆਈਏ। ਉਹ ਇੱਧਰ ਨੂੰ ਜਾਣਾ, ਇੱਧਰ ਨੂੰ ਜਾਣਾ।
ਹਾਂਜੀ, ਇੱਧਰ ਨੂੰ
ਆਹੋ, ਗਾਹਾਂ ਬੜਾ ਰੋਡ ਮੈਂ ਦੇਖ ਕੇ ਆਉਣਾ, ਸਿੱਧਾ ਹੀ ਆਈ ਚਲੋ।
ਇੱਧਰ ਨੂੰ। ਅੱਛਾ,
ਰਾਤ ਤੋਂ ਬਾਅਦ ਫੇਰ ਪਹੁੰਚ ਗਏ ਸੱਲੋ ਮਾਜਰੀ ਬਾਈ ਦੇ ਵੀਰੇ ਦੇ ਢਿੱਲੋਂ ਫਾਰਮ ਦੇ ਵਿੱਚ। ਇਹਦੇ ਰਹਿ ਗਿਆ ਤਾਂ ਉੱਧਰ ਨਾ, ਉਹ ਉੱਥੇ ਵੱਢੀ ਦੀ ਪਹਿਲਾਂ ਆਪਾਂ ਰਾਤ ਰਾਤ ਉੱਥੇ ਵੱਢ ਕੇ ਉਹ ਦਿਨ ਚ ਉਹ ਵੱਢੀ ਦਾ ਉੱਥੇ ਤੇ ਕਟਰ ਪਾ ਕੇ ਤੁਰ ਗਏ ਤੇ ਪਿੰਡ ਨੂੰ ਹਨਾ। ਉਹਦੇ ਬਾਅਦ ਆ ਆ ਗਏ ਫਿਰ ਇੱਥੇ। ਇਹ ਬਿਲਕੁਲ ਆਪਾਂ ਹਨਾ ਚਮਕੌਰ ਸਾਹਿਬ ਦੇ ਬਿਲਕੁਲ ਵਿੱਚੇ ਸਮਝ ਲਓ ਵੜ ਗਏ ਆ ਕੇ। ਉਹ ਸਾਹਮਣੇ ਚਮਕੌਰ ਸਾਹਿਬ ਆ ਸ਼ਹਿਰ ਹਨਾ, ਗੁਰੂਆਂ ਪੀਰਾਂ ਦੀ ਧਰਤੀ, ਸ਼ਹੀਦਾਂ ਦੀ ਧਰਤੀ ਸ੍ਰੀ ਚਮਕੌਰ ਸਾਹਿਬ ਦੇ ਵਿੱਚ। ਹਾਂ ਬਾਜੀ, ਕਿਵੇਂ ਆ?
ਠੀਕ ਆ ਜੀ।
ਦੇਖਿਆ ਟਰਾਲੇ ਡੇਡੇ ਯੂਪੀ 'ਚ?
ਹਾਂ ਵਧੀਆ।
ਯੂਪੀ 'ਚ ਟਰਾਲੇ ਹੈਗੇ ਡੇਡੇ ਅਠਾਰਾਂ ਫੁੱਟ ਦੇ ਲਾ, ਕਾਹਦਾ ਖੂਹੇ ਆ, ਕਾਹਦਾ ਰੇਲ ਗੱਡੀ ਉਹ ਆ।
ਹਾਂ ਇੱਕ
ਹਾਂ, ਆਹ ਤਾਂ ਮੱਕੀ ਸੁੱਕੀ ਆ ਨਾ।
ਹਾਂ ਆ ਪੂਰੀ ਸੁੱਕੀ
ਹਾਂ, ਗੁੱਲਾ ਸਾਫ ਤਾਂ ਨਿਕਲਦਾ ਨਾ।
ਇਹ ਗੁੱਲੀ ਸਾਫ ਆਉਂਦਾ ਜੀ।
ਹੂੰ, ਚੱਲ ਠੀਕ ਆ, ਵਧੀਆ। ਹਜੇ ਥੋੜ੍ਹੀਆਂ ਮੱਕੀਆਂ ਨਾ ਨਰਮਾਈ ਦਿਖਾਉਣੀ ਆ। ਇੱਕ ਤਾਂ ਨਾ ਪੱਛੋਂ ਪੁੱਛੋਂ ਨਹੀਂ ਚੱਲਦੀ, ਉਹ ਦੱਖਣੇ ਚੱਲੀ ਜਾਂਦਾ, ਉਹਦੇ ਕਰਕੇ ਮੱਕੀਆਂ ਸੁੱਕਦੀਆਂ ਨਹੀਂ ਹੈਗੀਆਂ। ਰੋਟੀ ਖਾ ਲਈ?
ਹਾਂਜੀ।
ਠੀਕ ਆ। ਭੁੱਖ ਭੱਖ ਲੱਗਦੀ ਆ ਤਾਂ ਫੜ ਲਿਆ ਕਰੋ ਬਾਜ਼ਾਰ ਚੋਂ। ਬੰਦੇ ਇਹਨਾਂ ਨੇ ਆਪਦੇ ਲਾਏ ਹੋਏ ਆ ਨਾਲ ਲੇਬਰ ਵਾਲੇ। ਛੱਲੀ ਤਾਂ ਵੈਸੇ ਰਹਿੰਦੀ ਨਹੀਂ ਹੈਗੀ, ਚਲੋ ਐਂ ਵੀ ਕਿਤੇ ਗਿਰਦੀ ਆ ਮਾੜੀ ਮੋਟੀ ਮੋੜ ਕੀੜ 'ਚ ਨਾ, ਤਾਂ ਚੱਕ ਲੈਂਦੇ ਆ ਇਹ। ਫੋਰ ਵੀਲ ਦਾ ਫਾਇਦਾ ਬਹੁਤ ਆ ਵੱਡੇ ਟਾਇਰਾਂ ਦਾ ਨਾ। ਪਹਿਲਾਂ ਮੈਨੂੰ ਐਂ ਤਾਂ ਮਾ ਯਾਰ ਫੋਰ ਵੀਲ ਊਂ ਹੀ ਲਾ ਕੇ ਬਹਿ ਗਏ ਵੀ ਕੀ ਹੈ ਨਾ ਉਹ ਆ, ਪਰ ਬੈਡਾਂ ਬੂਡਾਂ ਤੇ ਬੜੀ ਤਸੱਲੀ 'ਚ ਆ ਵੀ ਮਸ਼ੀਨ ਟੱਪਦੀ ਨਹੀਂ ਹੈਗੀ ਜਮਾਂ ਹੀ, ਐ ਆਰਾਮ ਨਾਲ ਜਾਂਦੀ ਆ। ਲੈ ਢਿੱਲੋਂ ਫਾਰਮ। ਹੁਣ ਆਪਾਂ ਮਸ਼ੀਨ ਤੋਂ ਪਰੇ ਹੋ ਗਏ, ਮੋਟਰ ਤੇ ਆ ਗਏ। ਬਈ ਗਰਮੀ ਨੇ ਮੈਂ ਕਹਿੰਦਾ ਵੀ ਚੁੱਪੀ ਤੋੜੀ ਪਈ ਆ, ਇੰਨੀ ਜ਼ਿਆਦਾ ਗਰਮੀ ਆ। ਹਿਸਾਬ ਲਾ ਲਓ ਤੁਸੀਂ, ਛਾਵਾਂ 'ਚ ਖੜੇ ਹੋਏ ਵੀ ਗਰਮੀ ਆ, ਇੰਨਾ ਪਸੀਨਾ ਚੋਂਦਾ, ਹਿਸਾਬ ਲਾ ਲਓ ਬਹੁਤ ਜ਼ਿਆਦਾ ਗਰਮੀ ਆ। ਤਿੰਨ ਚਾਰ ਦਿਨ ਤਾਂ ਨਾ ਇੰਨੀ ਗਰਮੀ ਲੱਗੀ ਆ ਵੀ ਲੰਘੀ ਆ ਬਹੁਤ ਜ਼ਿਆਦਾ। ਕੱਲ੍ਹ ਫਿਰ ਸ਼ਾਮੀ ਬਾਈ ਮਸ਼ੀਨ ਰਾਜੂ ਨੂੰ ਫਿਰ ਰੈਸਟ ਤੇ ਕਰਤਾ ਤਾਂ ਮੈਂ ਕਿਹਾ ਚੱਲ ਗਰਮੀ ਆ ਨਾ ਬਈ, ਤਿੰਨ ਚਾਰ ਘੰਟੇ ਵਿੱਚ ਨੂੰ ਆਪ ਲਾ ਦਈਦੀ ਆ ਵੀ ਨਾਲੇ ਬ- ਕੰਮ ਵੱਧ ਹੋ ਜਾਂਦਾ ਨਾ, ਦੋ ਬੰਦੇ ਹੁੰਦੇ ਆ ਵੀ ਨਾਲੇ ਬੰਦਾ ਆਰਾਮ ਕਰ ਲੈਂਦਾ। ਉਹਤੇ ਬਾਅਦ ਇੱਥੇ ਵੱਢ ਕੇ ਇੱਥੇ ਹੋਰ ਆ ਨਾਲ ਉਹ ਵੱਢ ਕੇ ਫੇਰ ਅੱਜ ਪਿੰਡ ਜਾਵਾਂਗੇ। ਇੱਥੇ ਦਾ ਫਿਰ ਨਾ ਪ੍ਰੋਗਰਾਮ ਆ ਜਿਹੜਾ ਅਗਲੇ ਹਫਤੇ ਦੇ ਵਿੱਚ ਚੱਲ ਜਾਊਗਾ, ਕਿਉਂ ਇਹਨਾਂ ਦੀ ਮੱਕੀ ਹਜੇ ਬਈ ਨਰਮ ਆ ਹੋਰ, ਬਾਕੀ ਤਾਂ ਹਜੇ ਭੁੰਨ ਕੇ ਖਾਣ ਵਾਲੀਆਂ ਹੀ ਆ। ਜਿਹੜੀਆਂ ਚੱਲੀਆਂ ਹੈਗੀਆਂ ਸੱਤ ਅੱਠ ਕਿੱਲੇ ਅੱਜ ਹੋ ਜਾਣੇ ਇਹਨਾਂ ਦੇ ਵੱਢਣੇ ਵਾਲੇ ਦਸ। ਬਾਕੀ ਉਹ ਸਾਹਮਣੇ ਦੀ ਉਹ ਵੀ ਦੇਖ ਕੇ ਆਇਆ ਤਾਂ ਉਹ ਵੀ ਛੱਲੀ ਨਰਮ ਆ, ਹਜੇ ਛੱਲੀ ਸੁੱਕਦੀ ਉਹਦੀ ਪਤਾ ਨਹੀਂ ਕਿ ਇੰਨੀ ਗਰਮੀ ਪੈਂਦੀ ਹੈ ਚਾਰ ਪੰਜ ਦਿਨ ਤੇ। ਆਹ ਮੱਕੀ ਆ ਸਾਹਮਣੇ, ਪੜਦਾ ਦੇਖਣੇ ਨੂੰ ਐਨ ਹੋ ਗਿਆ ਵੀ ਸੁੱਕ ਗਿਆ, ਪਰ ਵਿੱਚ ਜਿਹੜਾ ਦਾਣਾ ਉਹੀ ਛੱਲੀ ਦੀ ਆ, ਉਹਦੀ ਉਹ ਮੱਕੀ ਆ। ਇੰਨੀ ਜ਼ਿਆਦਾ ਉਹ ਆ, ਘਾਤਕ ਹੋਇਆ ਪਿਆ ਕੰਮ, ਪੁੱਛੋ ਨਾ ਕੁਛ। ਆਹ ਨੱਕੂ ਠੀਕ ਆ, ਉੱਪਰ ਤੇ ਠੀਕ ਆ, ਨੱਕੂ ਆ ਉਹ ਗਿੱਲਾ, ਉਹਦੇ ਕਰਕੇ ਫਿਰ ਥੋੜ੍ਹਾ ਜਿਹਾ ਰੁਕਣਾ ਪੈਂਦਾ, ਉਹ ਚੱਲਦੀ ਆ। ਬਾਕੀ ਐਂ ਆ ਵੀ ਪੰਜ ਚਾਰ ਦਿਨ ਨੂੰ ਹਨਾ ਕੰਮ ਹੋਰ ਆ ਜਿਹੜਾ ਵੀ ਖੁੱਲ੍ਹ ਜੂਗਾ ਹੁਣ ਫੁੱਲ। ਇੱਕ ਨਾ ਟਾਂਡਾ ਸੁੱਕ ਜਾਵੇ ਜਦ, ਫਿਰ ਐਂ ਵੀ ਆਪਾਂ ਮਸ਼ੀਨ ਵਾਲੇ ਵੀ ਸੌਖੇ ਆ। ਉਹਦੇ ਬਾਅਦ ਮਸ਼ੀਨ ਤੋਂ ਬਾਅਦ ਖੇਤ ਵਾਲਾ ਵੀ ਸੌਖਾ ਨਾ, ਛੱਲੀ ਨਹੀਂ ਗਿਰਦੀ, ਨਾ ਟਾਂਡਾ ਨੁਕਸਾਨ ਹੁੰਦਾ, ਫਿਰ ਦਾਣਿਆਂ ਦੇ ਵਿੱਚ ਨਹੀਂ ਕਚਰਾ ਪਚਰਾ ਆਉਂਦਾ ਹਨਾ। ਹੁਣ ਜੇ ਆਪਾਂ ਹਰੇ ਟਾਂਡੇ ਦੇ ਵਿੱਚ ਵੱਢਦੇ ਤਾਂ ਜ਼ਰੂਰ ਆ, ਹਰੇ ਟਾਂਡੇ ਦੇ ਨਾਲ ਕੀ ਹੁੰਦਾ ਨਾ ਫਿਰ ਜਿਹੜਾ ਕਚਰਾ ਮਾੜਾ ਮੋਟਾ ਪੱਤਾ ਛੱਤਾ ਜਿਹਾ ਉਹ ਵੀ ਆਈ ਜਾਂਦਾ, ਫਿਰ ਗੁੱਲਾ ਵੀ ਟੁੱਟ ਜਾਂਦਾ ਨਰਮ ਦਾ, ਉਹ ਵੀ ਦਾਣਿਆਂ ਦੇ ਵਿੱਚ ਆ ਜਾਂਦਾ। ਚਲੀ ਜਦੋਂ ਫਿਰ ਵੀ ਐਵੇਂ ਸਫਾਈ ਵਧੀਆ ਆਈ ਜਾਂਦੀ ਆ, ਵੀ ਉਹ ਚੀਜ਼ ਹਰੇ ਕਰਕੇ ਮਾਰ ਪੈ ਜਾਂਦੀ ਆ। ਕਈ ਵੀਰਾਂ ਦੇ ਫੋਨ ਆਏ ਹਨਾ ਵੀ ਯਾਰ ਬਾਈ ਹਜੇ ਮਸ਼ੀਨ ਤੁਸੀਂ ਚਲਾਤੀ, ਸਾਡੇ ਟੋਟਾ ਕਰਦੀ ਆ ਮਸ਼ੀਨ। ਵੀਰੇ ਟੋਟਾ ਮਸ਼ੀਨ ਨਹੀਂ ਕਰਦੀ, ਟੋਟਾ ਮੱਕੀਆਂ ਦਾ ਹੀ ਹੁੰਦਾ। ਹਜੇ ਮੱਕੀ ਤੁਸੀਂ ਹਿਸਾਬ ਲਾ ਲਓ, ਪਰਸੋਂ ਜਿਹੜੀ ਵੱਢੀ ਆ ਨਾ ਅਸੀਂ, ਕਿੰਨੀ ਸੁੱਕੀ ਪਈ ਤੀ ਉਹ, ਜਮਾਂ ਹੀ ਛੱਲੀਆਂ ਧਰਤੀ ਨੂੰ ਟੁੱਟ ਟੁੱਟ ਵੀ ਛੱਲੀਆਂ ਵੀ ਗਿਰੀਆਂ ਪਈਆਂ ਤੀਆਂ। ਉਹਦਾ ਟੈਂਪਰੇਚਰ ਵੀ ਆਪਣੇ ਸੌਰੀ ਮੌਕਚਰ ਚਾਲੀ ਪੰਤਾਲੀ ਚਾਲੀ ਆ, ਅਠੱਤੀ ਪਤਾ ਉਨਤਾਲੀ ਇੰਨਾ ਕੁ ਆਇਆ। ਤੁਸੀਂ ਹਿਸਾਬ ਲਾ ਲਓ ਵੀ ਦੇਖਣ ਨੂੰ ਮੱਕੀ ਐਂ ਲੱਗਦੀ ਜਿਵੇਂ ਮੈਂ ਆਪਾਂ ਕਹਿ ਨਹੀਂ ਦਿੰਦੇ ਵੀ ਕਣਕ ਦੀ ਬੱਲ ਮੁੜ ਕੇ ਖੜ੍ਹ ਗਈ ਵੀ ਹੁਣ ਤਾਂ ਝੜਨ ਲੱਗ ਜਾਣੇ ਦਾਣੇ, ਉਹ ਕੰਮ ਹੋਇਆ ਤਾਂ ਉਹਦਾ ਵੀ ਮੌਕਚਰ ਚਾਲੀ ਆਇਆ ਵੀ ਮੱਕੀ ਦਾ ਮੌਕਚਰ ਨਹੀਂ ਜਾ ਸਕਦਾ ਹਨਾ। ਮੇਰਾ ਵੀਰ ਮੱਕੀ ਵਾਲਾ ਕੋਈ ਇਹ ਨਾ ਸੋਚੇ ਵੀ ਨਾ ਮੌਕਚਰ ਮੈਂ ਪੰਦਰਾਂ ਕਰ ਲੂੰਗਾ, ਦਸ ਕਰ ਲੂੰਗਾ, ਵੀਹ ਕਰ ਲੂੰਗਾ, ਪੱਚੀ ਤੇ ਘੱਟ ਤਾਂ ਬਾਈ ਤੀਹ ਤੇ ਥੱਲੇ ਆਉਂਦਾ ਹੀ ਨਹੀਂ ਮੌਕਚਰ। ਇੱਕ ਦਿਨ ਦੀ ਧੁੱਪਾਂ ਵੱਢ ਕੇ ਧੁੱਪਾਂ ਲੱਗਦੀ ਆ, ਇੱਕ ਧੁੱਪਾਂ ਨਾਲੇ ਸੁੱਕਦੀ ਆ ਮੱਕੀ, ਇਹੋ ਜਿਹੀ ਫਸਲ ਆ ਇਹ। ਬਾਕੀ ਰੇਟ ਆ ਹਨਾ, ਚਲੋ ਵਧੀਆ ਵੀ ਰੇਟ ਆ ਜਿਹੜਾ ਅਚਾਰ ਵਾਲੇ ਤੇ ਬਾਈ ਸਾਡੇ ਏਰੀਏ ਦੇ ਵਿੱਚ ਹੈ ਨਾ, ਉਹ ਪੰਜਾਹ, ਪਚਵੰਜਾ, ਪੰਤਾਲੀ ਇੰਨਾ ਕੁ ਰੇਟ ਲਾਉਂਦੇ ਹੁੰਦੇ ਤੇ ਕਿੱਲੇ ਦਾ, ਜਾਣੀ ਅਗਲੇ ਨੇ ਦਸ ਦਿਨ ਕਢਾ ਕੇ ਪਕਾ ਲਈ। ਹੁਣ ਕਿੱਲਾ ਜਿਹੜਾ ਹੈ ਨਾ ਉਹ ਅੱਸੀ ਪਲੱਸ ਪਚਾਸੀ, ਅੱਸੀ, ਪਚਾਸੀ, ਨੱਬੇ ਇੱਥੇ ਤੱਕਰ ਜਾਈ ਜਾਂਦਾ। ਵੀ ਜਾਣੀ ਔਸਤ ਆ ਜਿਹੜੀ ਇਹ ਏਰੀਏ ਦੀ ਔਸਤ ਆ ਬਾਈ ਉਹਨਾਂ ਦੀ ਵੱਢੀ ਆਪਾਂ ਨੇ ਪਰਸੋਂ ਜਦੋਂ ਇਹਨਾਂ ਦੇ ਸ਼ੁਰੂਆਤ ਇਹ ਕਰੀ ਦੀ, ਉਹ ਥੱਲੇ ਜਾ ਕੇ ਹਨਾ ਰੋਡ ਦੇ ਨਾਲ, ਉੱਥੇ ਇਹਨਾਂ ਦੀ ਔਸਤ ਆਈ ਆ ਚਾਲੀ ਬਿਆਲੀ ਕੁਆਂਟਲ ਦੀ ਔਸਤ ਆਈ। ਜਮਾਂ ਹੀ ਬੰਦਿਆਂ ਨੇ ਸੱਚ ਦੱਸਿਆ, ਕੋਈ ਝੂਠ ਨਹੀਂ ਮਾਰਿਆ। ਨਹੀਂ ਹਨਾ ਨਿਕਲੀ ਚਾਲੀ ਆ, ਦੱਸਦਾ ਅਗਲਾ ਸੱਠ ਆ, ਉਹ ਕੰਮ ਨਹੀਂ ਇਹਨਾਂ ਕੋਲੇ। ਬੰਦੇ ਵੀਰ ਹੋਣੀ ਘੈਂਟ ਆ, ਵੀਰੇ ਵੀਰੇ ਹੋਣੀ। ਇਹਨਾਂ ਨੇ ਹੁਣ ਮੈਂ ਪੁੱਛਿਆ ਵੀ ਕਿੰਨੀ ਆਈ ਉਦਣ ਵਾਲੀ, ਕਹਿੰਦੇ ਵੀ ਚਾਲੀ ਕੁਆਂਟਲ ਦੀ ਔਸਤ ਆਈ ਆ। ਮੈਂ ਕਿਹਾ ਠੀਕ ਆ, ਬਹੁਤ ਸੋਹਣਾ। ਚਲੋ ਵੀ ਰੇਟ ਆ ਜਿਹੜਾ ਚੌਦਾਂ ਪੰਦਰਾਂ ਸੌ ਰੁਪਈਆ, ਤੇਰਾਂ ਚੌਦਾਂ ਤੇਰਾਂ ਸੌ ਤੇ ਮੰਨ ਲਓ ਰੇਟ ਦੀ ਸਟਾਰਟਿੰਗ ਆ। ਜਿਹੋ ਜਿਹੀ ਆਪਣੀ ਮੱਕੀ ਆ ਨਾ ਉਹ ਜਿਹੇ ਦੇ ਹਿਸਾਬ ਨਾਲ ਜਿਹੜੀ ਆਪਣੀ ਮੱਕੀ ਚੌਦਾਂ ਸੌ ਤੇ ਘੱਟ ਤਾਂ ਹਜੇ ਤੱਕ ਲੱਗੀ ਨਹੀਂ ਕਿਸੇ ਦੀ ਵੱਢੀ ਹੋਈ। ਬਾਕੀ ਉਹ ਤੇਰਾਂ ਸੌ, ਸਾਢੇ ਤੇਰਾਂ ਸੌ, ਚੌਦਾਂ ਸੌ, ਸਾਢੇ ਚੌਦਾਂ ਸੌ, ਪੰਦਰਾਂ ਸੌ ਇੱਥੇ ਕੁ ਤੱਕ ਗਿੱਲੀ ਦਾ ਰੇਟ ਲੱਗੀ ਜਾਂਦਾ। ਬਾਕੀ ਸਾਨੂੰ ਤਾਂ ਮੰਡੀਆਂ ਬਾਈ ਤਿੰਨ ਪੈਂਦੀਆਂ ਨਾ, ਇੱਕ ਆਪਣੇ ਪੈ ਜਾਂਦੀ ਆ ਮਾਛੀਵਾੜਾ ਸਾਹਿਬ ਦੀ, ਇੱਕ ਖੰਨੇ ਦੀ ਮੰਡੀ ਪੈ ਜਾਂਦੀ ਆ, ਖੰਨੇ ਤੋਂ ਬਾਅਦ ਫਿਰ ਪੈ ਜਾਂਦੀ ਆ ਰਾਜਪੁਰੇ ਦੀ। ਇਹ ਤਿੰਨੇ ਮੰਡੀਆਂ ਦੇ ਵਿੱਚ ਸਾਡਾ ਮਾਲ ਆ ਜਿਹੜਾ ਏਰੀਏ ਦਾ ਨਾ ਸਾਰਾ ਉੱਧਰ ਹੀ ਜਾਂਦਾ। ਉਹਦੇ ਬਾਅਦ ਹੋਰ ਤਾਂ ਫਿਰ ਆਲੇ ਦੁਆਲੇ ਮੰਡੀਆਂ ਦੂਰ ਪੈ ਜਾਂਦੀਆਂ। ਬਾਕੀ ਖਰੀਦ ਤਾਂ ਤੁਹਾਨੂੰ ਪਤਾ ਹੀ ਆ ਨਾ, ਵਿੱਚ ਵੀ ਕਰੀ ਜਾਂਦੇ ਆ, ਵਿੱਚ ਖਮਾਣੋਂ ਵੀ ਪਤਾ ਲੱਗਿਆ ਵੀ ਵਿਕਦੀ ਆ ਮੱਕੀ, ਮੱਕੀ ਹੋਰ ਵੀ ਆਲੇ ਦੁਆਲੇ ਏਰੀਆਂ ਦੇ ਵਿੱਚ ਹੋਈ ਜਾਂਦੀ ਆ। ਜਿਹੜੀ ਮੇਨ ਮੰਡੀਆਂ ਸਾਡੇ ਤਿੰਨ ਇਹ ਆ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।